ਗੱਲ ਕਰਦੇ ਹਾਂ Bathinda ਦੇ ਪਿੰਡ ਜੀਦਾ 'ਚ ਹੋਏ ਧਮਾਕੇ ਦੀ। ਜਾਂਚ ਦੇ ਵਿੱਚ ਵੱਡਾ ਖੁਲਾਸਾ ਹੋਇਆ। ਮਨੁੱਖੀ ਬੰਬ ਬਣ ਕੇ ਫੌਜੀ ਟਿਕਾਣੇ ਤੇ ਹਮਲੇ ਦੀ ਤਿਆਰੀ ਕਰ ਰਿਹਾ ਸੀ ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਨੇ ਜੰਮੂ ਕਸ਼ਮੀਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣਾ ਸੀ। ਧਮਾਕਿਆਂ ਦੇ ਮਾਮਲੇ ਦੀ ਮੁੱਢਲੀ ਜਾਂਚ ਵਿੱਚ ਇਹ ਖੁਲਾਸਾ ਹੋਇਆ ਹੈ। ਆਨਲਾਈਨ ਕੈਮੀਕਲ ਤੋਂ ਇਲਾਵਾ ਜੇਬਾਂ ਵਾਲੀ ਬੈਲਟ ਵੀ ਮੰਗਵਾਈ ਗਈ ਸੀ। ਲੰਘੇ ਦਿਨੀ ਐਨਆਈਏ ਦੀ ਟੀਮ ਨੇ ਬੰਬ ਬਣਾਉਣ ਦੇ ਲਈ ਕੈਮੀਕਲ ਤੇ ਨਮੂਨੇ ਲਏ ਸਨ। ਐਨਆਈਏ ਨੇ Bathinda ਏਮਸ 'ਚ ਜਾ ਕੇ ਗੁਰਪ੍ਰੀਤ ਤੋਂ ਪੁੱਛ ਪੜਤਾਲ ਵੀ ਕੀਤੀ ਸੀ। ਪਿੰਡ ਜੀਦਾ 'ਚ ਹੋਏ ਧਮਾਕੇ 'ਚ ਪਿਓ ਪੁੱਤਰ ਜ਼ਖਮੀ ਹੋਏ ਸਨ। ਸੋ ਬੇਹੱਦ ਵੱਡਾ ਖੁਲਾਸਾ ਹੋਇਆ ਮੁੱਢਲੀ ਜਾਂਚ ਦੇ ਵਿੱਚ। ਮਨੁੱਖੀ ਬੰਬ ਬਣ ਕੇ ਫੌਜੀ ਟਿਕਾਣੇ ਤੇ ਹਮਲਾ ਕਰਨ ਦੀ ਤਿਆਰੀ ਹੋ ਰਹੀ ਸੀ। ਜੰਮੂ ਕਸ਼ਮੀਰ ਦੇ ਵਿੱਚ ਵਾਰਦਾਤ ਨੂੰ ਅੰਜਾਮ ਦਿੱਤਾ ਜਾਣਾ ਸੀ। ਆਨਲਾਈਨ ਕੈਮੀਕਲ ਮੰਗਵਾਇਆ ਗਿਆ, ਧਮਾਕਾ ਖੇਜ ਸਮੱਗਰੀ ਆਨਲਾਈਨ ਮੰਗਵਾਈ ਗਈ ਸੀ, ਜੇਬਾਂ ਵਾਲੀ ਬੈਲਟ ਵੀ ਮੰਗਵਾਈ ਗਈ। ਘਰੇ ਪ੍ਰੀਖਣ ਕੀਤਾ ਜਾ ਰਿਹਾ ਸੀ ਤੇ ਪ੍ਰੀਖਣ ਕਰਦੇ ਹੋਏ ਧਮਾਕਾ ਹੋਇਆ ਸੀ, ਜਿਸ ਦੇ ਵਿੱਚ ਦੋਵੇਂ ਪਿਓ ਪੁੱਤ ਜ਼ਖਮੀ ਹੋਏ ਸਨ। ਜਾਂਚ ਅੱਗੇ ਵਧੀ ਤਾਂ ਪਤਾ ਲੱਗਾ ਕਿ ਗੁਰਪ੍ਰੀਤ ਭੜਕਾਊ ਵੀਡੀਓਜ਼ ਵੇਖਦਾ ਸੀ, YouTube ਤੇ ਸਿੱਖਦਾ ਸੀ ਕਿ ਆਖਰ ਬੰਬ ਕਿਵੇਂ ਬਣਾਏ ਜਾਂਦੇ ਨੇ। ਜਾਂਚ ਜਿਵੇਂ ਜਿਵੇਂ ਅੱਗੇ ਵਧੀ, ਤਮਾਮ ਵੱਡੇ ਖੁਲਾਸੇ ਹੋ ਰਹੇ ਨੇ ਤੇ ਮੁਨੀਸ਼ ਇਸ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਮੁਨੀਸ਼, ਬੇਹੱਦ ਵੱਡੇ ਖੁਲਾਸੇ ਹੋ ਰਹੇ ਨੇ, ਕੀ ਕੁਝ ਜਾਣਕਾਰੀ ਹੈ?
ਹੈਲੋ।
ਮੁਨੀਸ਼, ਸੁਣ ਪਾ ਰਹੇ ਹੋ?
ਜੀ।
ਬੇਹੱਦ ਵੱਡੇ ਖੁਲਾਸੇ ਹੋ ਰਹੇ ਨੇ, ਕੀ ਕੁਝ ਜਾਣਕਾਰੀ?
ਬਿਲਕੁਲ, ਦੇਖੋ, Bathinda ਦੇ ਜੀਦਾ ਪਿੰਡ 'ਚ ਜਦੋਂ ਧਮਾਕਾ ਹੋਇਆ, ਲਗਾਤਾਰ ਪੁਲਿਸ ਹੈ, ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਇਸ ਮਾਮਲੇ ਦੀ ਜਾਂਚ ਕਰ ਰਹੀਆਂ ਨੇ ਤੇ ਲਗਾਤਾਰ ਇੱਥੇ ਖੁਲਾਸੇ ਵੀ ਵੱਡੇ ਹੋ ਰਹੇ ਨੇ। ਬੀਤੇ ਦਿਨ NIA ਦੀ ਜਿਹੜੀ ਇੱਥੇ ਉਹਦੀ ਵੀ ਦਸਤਕ ਹੋਈ ਹੈ, NIA team ਵੀ ਹੈ ਜਿਹੜੀ ਇੱਥੇ ਪੁੱਜੀ ਹੈ, ਉਹਨਾਂ ਨੇ ਵੀ ਜਾਂਚ ਸ਼ੁਰੂ ਕੀਤੀ ਹੈ। ਤਾਂ ਉਹਨਾਂ ਦੀ ਜਾਂਚ ਦੌਰਾਨ ਸਾਹਮਣੇ ਆਇਆ ਕਿ ਇਹ ਜੋ ਬੰਬ ਬਣਾ ਰਿਹਾ ਸੀ ਜੋ ਨੌਜਵਾਨ ਗੁਰਪ੍ਰੀਤ ਸਿੰਘ, ਇਸਨੇ ਇਸ ਬੰਬ ਨੂੰ ਫੌਜੀ ਟਿਕਾਣਿਆਂ ਦੇ ਉੱਤੇ ਜਾਣਾ ਸੀ, ਮਨੁੱਖੀ ਬੰਬ ਬਣ ਕੇ ਜਾਣਾ ਸੀ ਤੇ ਉੱਥੇ ਵਾਰਦਾਤ ਨੂੰ ਅੰਜਾਮ ਦੇਣਾ ਸੀ। ਜੰਮੂ ਕਸ਼ਮੀਰ ਵਿੱਚ ਤਾਇਨਾਤ ਫੌਜੀ ਟਿਕਾਣਿਆਂ ਤੇ ਇਸਨੇ ਜਾਣਾ ਸੀ, ਉੱਥੇ ਇਸਨੇ ਵਾਰਦਾਤ ਨੂੰ ਜਿਹੜਾ ਅੰਜਾਮ ਦੇਣਾ ਸੀ। ਇਸ ਤੋਂ ਪਹਿਲਾਂ ਇਹ ਵੀ ਪਤਾ ਲੱਗਿਆ ਕਿ ਇਹ ਪਾਕਿਸਤਾਨ ਵੀ ਜਾਣ ਦੀ ਤਿਆਰੀ ਸੀ, ਇਹਨੇ ਸਾਈਕਲ ਤੇ ਪਾਕਿਸਤਾਨ ਜਾਣਾ ਸੀ, ਪਰ ਪਰਿਵਾਰਕ ਮੈਂਬਰਾਂ ਨੇ ਇਸ ਨੂੰ ਰੋਕਿਆ ਤਾਂ ਇਹ ਉੱਥੇ ਨਹੀਂ ਗਿਆ। ਤਾਂ ਕਿਤੇ ਨਾ ਕਿਤੇ ਇਹਦੇ ਉੱਤੇ ਪ੍ਰਭਾਵ ਆ ਜਿਹੜਾ ਉਹ ਕਾਫੀ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਲਗਾਤਾਰ ਜਾਂਚ ਆ ਜਿਹੜੀ ਇਸ ਦੀ ਕੀਤੀ ਜਾ ਰਹੀ ਹੈਗੀ ਹੈ ਜੀ।
ਅਤੇ ਜਾਣਕਾਰੀ ਮੁਨੀਸ਼ ਇਹ ਵੀ ਆਈ ਹੈ ਕਿ ਕੱਲੀ ਧਮਾਕਾ ਖੇਜ ਸਮੱਗਰੀ ਹੀ ਨਹੀਂ ਮੰਗਵਾਈ ਗਈ, ਜੇਬਾਂ ਵਾਲੀ ਬੈਲਟ ਵੀ ਮੰਗਵਾਈ ਗਈ। ਇਹ ਪੁਲਿਸ ਫੋਨ ਖੰਗਾਲ ਰਹੀ ਹੈ।
ਬਿਲਕੁਲ, ਦੇਖੋ, Bathinda ਪੁਲਿਸ ਹੈ, ਵੱਖ-ਵੱਖ ਏਜੰਸੀਆਂ ਨੇ ਇਸ ਮਾਮਲੇ ਨੂੰ ਪੂਰਾ ਖੰਗਾਲ ਰਹੀਆਂ ਨੇ। ਜਿਸ ਤਰ੍ਹਾਂ ਇਸ ਮਾਮਲੇ ਵਿੱਚੋਂ ਨਵੇਂ ਖੁਲਾਸੇ ਹੋ ਰਹੇ ਨੇ, ਇਸ ਵਿੱਚ ਇਹ ਵੀ ਪਤਾ ਲੱਗਿਆ ਕਿ ਉਸਨੇ ਬੈਲਟ ਮੰਗਾਈ ਸੀ ਜਿਹਦੇ ਉੱਤੇ ਜੇਬਾਂ ਲੱਗੀਆਂ ਸੀ, ਬੰਬ ਬਣ ਕੇ ਇਸ ਫੌਜੀ ਟਿਕਾਣੇ ਦੇ ਉੱਤੇ ਆਉਣਾ ਸੀ, ਮਨੁੱਖੀ ਉੱਥੇ ਹਮਲਾ ਕਰਨਾ ਸੀ। ਇਸ ਤਰ੍ਹਾਂ ਦੀ ਇਸ ਦੀ ਤਿਆਰੀ ਸੀ। ਇਸਨੇ ਕਠੂਆ ਦੀ ਇੱਕ ਟਿਕਟ ਵੀ ਹੈ ਜਿਹੜੀ ਬੁੱਕ ਕਰਾਈ ਹੋਈ ਸੀ, ਜਿਸ ਤੋਂ ਬਾਅਦ ਹੀ ਪੁਲਿਸ ਹੈ ਜਿਹੜੀ ਵੱਖ-ਵੱਖ ਐਂਗਲਾਂ ਤੋਂ ਜਾਂਚ ਕਰ ਰਹੀ ਹੈਗੀ ਹੈ। ਤੇ ਵੀ ਦੱਸਦੀ ਹੈ ਕਿ ਇਹ ਨੌਜਵਾਨ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਸੀ ਤੇ ਘਰ ਵਿੱਚ ਕੱਲਾ ਹੀ ਰਹਿੰਦਾ ਸੀ ਜੀ।